ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਵੀ ਕਣਕ ਦਾ ਬਿਜਾਈ ਦਾ ਕੰਮ ਤਕਰੀਬਨ ਸਾਰੇ ਨਿਬੜਨੇ ਵਾਲਾ, ਮੇਰੇ ਹਿਸਾਬ ਗੱਲ ਤਾਂ ਵੀ 80-85% ਨਿਬੜੇ ਗਿਆ। ਮਾੜਾ ਮੋਟਾ ਹੀ ਰਹਿੰਦਾ ਜਿਹਨੇ ਕਿਸੇ ਨੇ ਰੌਣੀ ਕਰਤੀ ਤੀ। ਵੀ ਖੇਤ ਸੁੱਕੇ ਤੇ ਰੌਣੀ ਕਰ ਬੈਠੇ, ਚਲੋ ਉਹਦੇ ਕਰਕੇ ਇਹ ਹੈਗਾ, ਉਹ ਵੀ 5-4 ਦਿਨ 'ਚ ਨਿਬੜ ਜੂਗਾ ਸਾਰੇ ਹੀ। ਵੀ ਥੋੜ੍ਹੇ ਜਿਹੇ ਟਾਈਮ ਦੀ ਬਿਜਾਈ ਰਹਿ ਗਈ ਤੀ, ਬਹੁਤਾ ਬਿਜਾਈ ਨੂੰ ਟਾਈਮ ਨਹੀਂ ਲੱਗਿਆ ਹੈਗਾ। ਇੱਕ ਤਾਂ ਮਸ਼ੀਨਰੀ ਹੁਣ ਹਰੇਕ ਕੋਲੇ ਆ, ਵੀ ਆਪਣਾ ਆਪਣਾ ਸਾਰਿਆਂ ਨੇ ਨਿਬੇੜ ਤਾ ਕੰਮ, ਬਹੁਤ ਛੇਤੀ ਨਿਬੜਿਆ ਕੰਮ। ਬਾਕੀ ਮੀਂਹ ਵਾਲੇ ਦਾ ਦੱਸਿਆ ਪਤਾ, ਅੱਜ ਕੱਲ੍ਹ 'ਚ ਫੇਰ ਦੱਸਦੇ ਆ ਵੀ ਖੌਰੇ ਜੇ ਮੰਗਣ ਹੋਇਆ ਵਾ, ਬਾਕੀ ਦੇਖੀ ਜਾਂਦੀ ਹੈ ਪੈਂਦਾ ਕਿ ਨਹੀਂ ਪੈਂਦਾ। ਚਲੋ ਹੁਣ ਇਹ ਜਿਹੜੇ ਹੈਗੇ ਆ 5-7, 10 ਦਿਨ ਨਿਕਲਣੇ ਚਾਹੀਦੇ ਆ, ਜਿਹੜੇ ਰਹਿੰਦੇ ਨਾਲੇ ਉਹ ਬੀਜੇ ਜਾਣਗੇ ਖੇਤ ਅਗਲੇ ਦੇ। ਵੀ ਕਣਕ ਬੀਜੀ ਹੋਈ ਆ, ਹੁਣ ਖਰਚਾ ਸਾਰਿਆਂ ਦਾ ਕਰਿਆ ਵਾ, ਫਿਰ ਜੇ ਜ਼ਿਆਦਾ ਮੀਂਹ ਪੈ ਜਾਂਦਾ, ਕਿਉਂ ਤਾਜ਼ੀ ਬੀਜੀ ਹੋਈ ਫਿਰ ਥੋੜ੍ਹਾ ਨੁਕਸਾਨ ਵਾਲਾ ਹੀ ਕੰਮ ਹੈ। ਵੀ ਹੁਣ ਮੀਂਹ ਵਾਲਾ ਤਾਂ ਥੋੜ੍ਹਾ ਜਿਹਾ ਸੰਕੋਚ ਹੀ ਕਰੇ, ਹੋਰ 15-20 ਦਿਨ ਤੱਕ ਪਾ ਲਵੇ ਜਿਹੜਾ ਪਾਉਣਾ। ਨਾਲੇ ਤਾਂ ਫਿਰ ਸਪਰੇਹਾਂ ਦਾ ਕੰਮ ਕਰਿਆ ਵਾ, ਕੰਮ ਆ ਜਾਊਗਾ। ਜਿਹੜੀ ਇੱਕ ਹੁਣ ਸਪਰੇਅ ਦਾ ਕੰਮ ਬਹੁਤ ਵਧੀਆ, ਪਹਿਲੇ ਨਿਬੜ ਜਾਂਦਾ। ਜਿੱਕਣਾ ਹੁਣ ਬਕੀਰਾ ਸਪਰੇਅ ਪਿਛਲੇ ਸਾਲ ਵੀ ਬਹੁਤ ਹੋਈ ਆ ਬਕੀਰਾ। ਵੀ ਇੱਕ ਤਾਂ ਫਿਰ ਉਹਨਾਂ ਦਿਨਾਂ ਵਿੱਚ ਧੁੰਦ ਪੈਣ ਲੱਗ ਜਾਂਦੀ ਹੈ, ਧੁੰਦ ਦਾ ਚੱਕਰ ਚੱਕਿਆ ਜਾਂਦਾ। ਕਈ ਵਾਰ ਫਿਰ ਕੱਖ ਗੁੱਲੀ ਡੰਡਾ ਮਰਦਾ ਨਹੀਂ ਹੈਗਾ, ਉਹ ਸਪਰੇਅ ਦਾ ਲੰਬਾ ਅਸਰ ਰਹਿੰਦਾ। ਜਾਣੀ ਹੁਣ ਇਹ ਹੈ ਵੀ ਜੇ ਮੀਂਹ, ਪਿਛਲੇ ਸਾਲ ਵੀ ਮੀਂਹ ਪੈ ਗਿਆ ਤਾਂ ਕਣਕ ਨੂੰ ਪਾਣੀ ਲਾਉਣਾ ਨਹੀਂ ਪਿਆ ਹੈਗਾ, ਬਹੁਤ ਸੋਹਣਾ ਆਪੇ ਕੱਖ ਕੰਡਾ ਮਰ ਗਿਆ ਤਾ। ਕੱਖ ਕੰਡਾ ਹੁਣ ਗਾਹਾਂ ਗਾਹਾਂ ਸਪਰੇਹਾਂ ਵਧੀਆ ਆ ਗਈਆਂ, ਹੁੰਦਾ ਹੀ ਨਹੀਂ ਹੈਗਾ, ਵੀ ਵਧੀਆ ਰਹਿੰਦਾ ਇੱਕ ਨੇ। ਬਾਕੀ ਅੱਜ ਆਪਾਂ ਨੇ ਜਾਣਾ ਬੋਲਟ ਮੋਟਰਸਾਈਕਲ ਦੀਆਂ ਪਲੇਟਾਂ ਲਾਉਣ ਵਾਸਤੇ। ਕਈ ਦਿਨ ਦੇ ਫੋਨ ਆਉਂਦੇ ਉਹਨਾਂ ਦੇ, ਬਾਹਰ ਨੂੰ ਵੀ ਆਇਆ ਤਾ ਫੋਨ, ਬਾ ਉਹਨਾਂ ਨੂੰ ਕਿਹਾ ਤਾਂ ਵੀ ਥੋੜ੍ਹਾ ਜਿਹਾ ਅਸੀਂ ਕੰਮ 'ਚ ਬੀਜੀ, ਚਲੋ ਕਣਕ ਕੁਣਕ ਜੀ ਬੀਜਦੇ ਤੇ ਅਖੰਡ ਪਾਠ ਸਾਹਿਬ ਚੱਲਦੇ ਤੇ, ਤਾਂ ਕਰਕੇ ਹੈ ਵੀ ਅੱਜ ਵੀ ਹੁਣ ਡਿਊਟੀ ਲਾ ਕੇ ਤੇ ਆਪਾਂ ਅਖੰਡ ਪਾਠ ਸਾਹਿਬ ਦੀ, ਉਹ ਤੋਂ ਬਾਅਦ ਹੁਣ ਤਿਆਰੀ ਹੈ ਰੋਪੜ ਨੂੰ ਜਾਣ ਦੀ। ਉੱਥੇ ਜਾ ਕੇ ਆਪਾਂ ਨੇ ਲਾਉਣੀਆਂ ਪਲੇਟਾਂ ਉਹਨਾਂ ਦੀ। ਵੀ ਨੰਬਰ ਆਪਾਂ ਨੇ ਪਹਿਲਾਂ ਸਿਲੈਕਟ ਕਰਤਾ ਤਾ। ਬਾਕੀ ਚਲੋ ਟਾਈਮ ਤਾਂ ਬਹੁਤ ਲੱਗਣਾ ਨਹੀਂ ਹੈਗਾ, ਚੱਲਦੇ ਆਪਾਂ ਰੋਪੜ ਨੂੰ, ਆਪਾਂ ਦਿਖਾਉਂਦੇ ਤੁਹਾਨੂੰ ਏਜੰਸੀ ਦੇ ਵਿੱਚ ਜਾ ਕੇ। ਵੀ ਸਰਵਿਸ ਵਾਲੇ ਟਾਈਮ ਲੱਗਣਾ, ਸਰਵਿਸ ਤਾਂ 45 ਦਿਨਾਂ ਬਾਅਦ ਕਿਹਾ ਉਹਨਾਂ ਨੇ, ਜਦ ਕਰਾਉਂਗੇ। ਵੀ ਚਲੋ ਠੀਕ ਹੈ, ਬਾਕੀ ਦਿਖਾਉਂਦਾ ਜੀ ਤੁਹਾਨੂੰ ਰੋਪੜ ਸ਼ਹਿਰ ਦੇ ਵਿੱਚ। ਲੋ ਬਾਈ ਜੀ, ਪਹੁੰਚ ਗਏ ਆਪਾਂ ਏਜੰਸੀ ਦੇ ਵਿੱਚ। ਵੀ 9 ਵੱਜ ਕੇ 16-17 ਮਿੰਟ ਹੋ ਗਏ, ਹਲੇ ਪਹੁੰਚੇ ਨਹੀਂ ਹੈਗੇ। ਕਹਿੰਦੇ ਵੀ 9:30 ਵਜੇ ਖੁੱਲ੍ਹਣੇ। ਚਲੋ ਨੰਬਰ ਆਪਾਂ ਪਹਿਲਾਂ ਲਾ ਦੇਣਾ। ਵੀ ਅੱਜ ਲੱਗਣੇ ਜੀ ਪਲੇਟਾਂ ਇਹਦੀਆਂ। ਬਾਕੀ ਦੇਖਦੇ ਆ ਹੁਣ। ਪਲੇਟਾਂ ਵੀ ਹੁਣ ਦੋ ਕਿਸਮ ਦੀਆਂ ਲੱਗਦੀਆਂ, ਇੱਕ ਤਾਂ ਆਲੇ ਦੁਆਲੇ ਕਵਰ ਜਿਹਾ ਲੱਗ ਜਾਂਦਾ, ਇੱਕ ਸਿੱਧੀਆਂ ਲੱਗ ਜਾਂਦੀਆਂ। ਮੇਰੇ ਹਿਸਾਬ ਨਾਲ ਵੀ ਕਵਰ ਵਾਲੀਆਂ ਠੀਕ ਰਹੂਗੀਆਂ ਕਿ ਮੁੱਚਦੇ ਨਹੀਂ। ਜਿਹੜੀ ਆਪਾਂ ਸਿੱਧੀਆਂ ਲਵਾ ਦਿੰਦੇ ਆ, ਫਿਰ ਉਹ ਮੁੱਚਣ ਦਾ ਖਤਰਾ ਦੇਖਿਆ, ਪਲੈਟੀਨੇ ਲੱਗੇ ਮੁੱਚਦੇ ਆ ਜੇ ਜ਼ਿਆਦਾ ਭੱਜਦਾ। ਵੀ ਭੱਜਦਾ ਤਕਰੀਬਨ ਹੁਣ ਇਹ ਜ਼ਿਆਦਿਆਂ 'ਚ ਹੈ, 45 ਪਰ ਜਾ ਕੇ ਇਹਦਾ ਪੰਜਵਾਂ ਗੇਅਰ ਪੈਂਦਾ 50 ਪਰ। ਜੇ ਥੱਲੇ ਪਾਉਂਦੇ ਤਾਂ ਇਹ ਵੀ ਝੂਟੇ ਜੇ ਮਾਰੀ ਜਾਂਦਾ। ਵੈਸੇ ਗੇਅਰ ਚਾਹੀਦੇ ਚਾਰ ਤੇ ਇਹਨੂੰ ਪੰਜ ਗੇਅਰ ਲਾਏ ਵੇ ਆ, ਪੰਜਵਾਂ ਗੇਅਰ ਤਾਂ ਬਹੁਤ ਸਪੀਡ 'ਚ ਪੈਂਦਾ। ਵੀ ਆਕਣਾ ਆ। ਬਾਕੀ ਇਹਨਾਂ ਦੀ ਮਸ਼ਹੂਰੀ ਵਾਲੀ ਗੱਡੀ ਖੜੀ ਆ ਇੱਧਰ।
ਬਾਕੀ ਦੇਖਦੇ ਜੀ, ਹਲੇ ਕੋਈ ਪਹੁੰਚਿਆ ਨਹੀਂ ਹੈਗਾ, 9:30 ਵਜੇ ਕਹਿੰਦੇ ਆ ਵੀ ਦਿਖਾਉਂਦੇ ਆ ਫਿਰ ਤੁਹਾਨੂੰ ਸਾਰਾ ਆਪਣਾ ਪ੍ਰੋਗਰਾਮ। ਤੇ ਸਦਾ ਵਰਤ ਗੁਰਦੁਆਰਾ, ਆਪਣਾ ਸਦਾ ਵਰਤ ਗੁਰਦੁਆਰਾ ਸਾਹਿਬ ਦੇ ਨੇੜੇ ਆ ਏਜੰਸੀ ਇਹਨਾਂ ਦੀ। ਕਾਲੇ ਰੰਗ ਪਰ ਥੋੜ੍ਹੀ ਜਿਹੀ ਮਿੱਟੀ ਜ਼ਿਆਦਾ ਚਮਕਦੀ ਹੈ। ਵੀ ਹੁਣ ਇੰਨਾ ਆਪਣੇ ਕੋਲ ਕਿਤੇ ਸਾਂਭ ਹੁੰਦਾ, ਘਰਾਂ ਖੜੇ ਪਰ ਗਰਦ ਪਈ ਜਾਂਦੀ ਹੈ। ਬਾਈ ਅੱਜ ਰੌਣਕਾਂ ਰੂਣਕਾਂ ਘੱਟ ਆ ਉਰੇ, ਦੀਵਾਲੀ ਨੂੰ ਰੌਣਕਾਂ ਬਹੁਤ ਲੱਗੀਆਂ ਨੇ। ਵੀ ਹੁਣ ਤਾਂ ਵਿਹਲਾ ਪਿਆ, ਬੰਦੇ 9 ਵਜੇ ਆਉਣ, 9:30 ਆਉਣੇ ਆ, ਹੁਣ ਲੱਗੇ ਆਉਣ ਹਲੇ। ਬਹੁਤ ਤਰ੍ਹਾਂ ਦੇ ਡਿਜ਼ਾਈਨ ਪਾਏ ਹੋਏ। ਆਪਣੇ ਨਾਲ ਦਾ ਖੜਾ। ਨਾ ਮੀਟਰ ਲਗਾਉਣਾ ਆ ਗਿਆ ਜੀ। ਪਿੱਛੇ ਦੇ ਟੌਰ ਕਰ ਕਲਾਸ। ਦਾ ਇੰਜਨ ਬਹੁਤ ਬੜਾ ਬਾਈ, ਇਹ 650 ਹੈ ਵੈਸੇ। ਬੜਾ ਤਕੜਾ ਇੰਜਨ ਲਾਇਆ ਇਹਨੂੰ।
ਆਹ ਵੀ ਏਸੀ ਜੇ ਮੰਗਣ ਲੱਗਿਆ ਕੁਛ ਮੂਹਰੇ ਦੇ ਹੋਈ। ਸਿਸਟਮ ਜ਼ਿਆਦਾ ਤਕੜਾ, ਉਹ ਪਾਈਪਾਂ ਜਿਹੀਆਂ ਜਾਂਦੀਆਂ ਥੱਲੇ ਦੇ। ਪਲੱਗ ਵੀ ਇਹਨੂੰ ਇੱਧਰ ਵੀ ਲੱਗਿਆ ਹੋਇਆ ਪਲੱਗ, ਪਲੱਗ ਪਰਲੇ ਪਾਸੇ ਵੀ ਲੱਗਿਆ ਹੋਇਆ। ਲੋ ਬਾਈ, ਇੱਕ ਬੋਲਟ ਆ ਵੀ ਹੈ।
ਬਾਬਾ ਜੀ, ਚਾਬੀ ਦਿਓ ਜੀ।
ਲੋ ਮਹਾਰਾਜ।
ਇਹ ਚਲਾਓ ਤੁਸੀਂ ਹੁਣ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਮਾੜਾ ਜਿਹਾ ਧਿਆਨ ਰੱਖੋ ਹੱਥਾਂ ਤੇ, ਕਾਹ ਨਾ ਵੱਜੇ ਯਾਰ।
ਬਸ ਕੋਈ ਨਹੀਂ, ਕੋਈ ਨਹੀਂ।
ਉਧਰ ਬਾਈ।
ਇਹ ਵੀ ਬਾਈ ਬੜਾ ਹੀ ਹੈ, ਤਕੜਾ ਹੀ ਕੰਮ ਹੈ ਸਿਸਟਮ ਇਹਦਾ।
ਦੇਖੋ, ਮੈਂ ਗੱਡੀ ਲਵਾਈ ਕੱਲ। ਕੋਈ ਨਹੀਂ, ਨਹੀਂ ਜਾਣਾ।
ਕਵਰ ਲੱਗਣੇ ਆ। ਥੱਲੇ ਵੀ ਸਪੋਰਟ ਲਾਉਂਦੇ ਉਹ ਪਈਆਂ ਸਪੋਰਟਾਂ, ਨਹੀਂ ਤਾਂ ਮੁੱਚ ਸਕਦੀ ਹੈ। ਇਹ ਹਲਕੀ ਹੁੰਦੀ ਹੈ ਇਹਦੀ ਨੰਬਰ ਪਲੇਟ।
ਹੋਇਆ ਕੀ ਹੈ, ਪਤਾ ਤਾਂ ਲੱਗੇ, ਦੱਸਦੇ ਹੈ ਤੁਸੀਂ ਟੈਸਟ ਕਾਹਦੇ ਚੈਸਟ 'ਚ, ਚੈਸਟ 'ਚ ਜਾ ਕੇ ਲੀਵਰ 'ਚ ਹੈ। ਤੁਹਾਡੇ ਇਨਫੈਕਸ਼ਨ ਕਿੱਥੋਂ ਹੋ ਗਈ? ਖਾਣਾ ਪੀਣਾ ਦਾਰੂ ਦੂਰੂ ਨਹੀਂ ਪੀਂਦੇ, ਸਿਗਰਟ ਨਹੀਂ ਲਾਉਂਦੇ, ਚੈਨੀ ਹੈ ਨਹੀਂ ਲਾਉਂਦੇ, ਜ਼ਿਆਦਾ ਹੱਥ ਨਹੀਂ ਲਾਉਂਦੇ, ਸਿਗਰਟ ਨਹੀਂ ਪੀਂਦੇ, ਤੁਹਾਨੂੰ ਇਨਫੈਕਸ਼ਨ ਕਿੱਥੋਂ ਹੋ ਗਈ?
ਕੌਫੀ ਪੀਂਦਾ ਤਿੰਨ ਪੈਕਟ ਦੀਆਂ, ਕੌਫੀ ਤਿੰਨ ਪੈਕਟ।
ਇਹ ਦੀਵਾਲੀ ਤੋਂ ਪਹਿਲਾਂ ਕਿਤੇ
ਕਹਿੰਦਾ ਇੱਕ ਇੱਕ ਪੈਕਟ ਨਾਲ ਤਾਂ ਕੋਈ ਬਣਦਾ ਨਹੀਂ ਭੈਣ ਚੋ, ਦੋ ਸਿੱਟ।
ਦੋ ਵੀ ਦੇ ਨਾਲ ਕੁਝ ਨਹੀਂ ਬਣਦਾ, ਤਿੰਨ ਦੋ ਪੈਕਟ ਪਾਏ ਨੇ ਸੱਚੀ?
ਦੋ ਨਾਲ ਵੀ ਨਹੀਂ।
ਤਿੰਨ ਪਾਏ ਨੇ, ਤਿੰਨ। ਨਹੀਂ, ਇੱਕ ਵਾਰੀ ਕੌਫੀ ਬਣ ਗਈ, ਆਪਾਂ ਦੁੱਧ 'ਚ ਬਣਾ ਕੇ ਪੀਣ ਪਾਲੇ, ਐ ਗਰਮ ਪਾਣੀ ਚ ਪਾ ਕੇ ਪੀ ਲੈਂਦਾ ਸੀ।
ਉਹ ਯਾਰ, ਉਹਦਾ ਤੂੰ ਗੱਲ ਛੱਡ।
ਪੀ ਲੈਂਦੇ
ਜੇ ਹੁਣ ਰੋਜ਼ ਇਹ ਬੰਦੇ ਨੇ ਕਿਤੇ ਕਤਾਈ ਪੀ ਲਈ ਕੋਈ ਨਹੀਂ, ਜੇ ਰੋਜ਼ ਇਹ ਪੀ ਜਾਣੀ ਇੱਕੋ, ਉਹਨੇ ਮਾਰਨਾ ਹੀ ਹੈ।
ਜੇ ਮੈਂ ਕਿਹਾ ਫਿਲਟਰ ਤਾਂ ਉਹਨੇ ਪੀਣਾ ਹੀ।
ਉਹਨੇ ਪੁੱਤਰਾ ਵਿਆਹ ਹੋ ਲੈਣ ਦੇ ਤੇਰਾ, ਪੁੱਛੂ ਤੈਨੂੰ ਫਿਰ ਮੈਂ ਤੇਰੇ ਹਾਲ ਕਿ ਨਹੀਂ ਬਈ।
कैसे सही कह रहा है?
ਉਹਨੇ ਤੇਰਾ ਦੇਖ ਲਿਆ ਹੋਣਾ ਉਹਨੇ। ਉਹ ਕੀ ਕਹਿਣਾ, ਕਹਿੰਦਾ ਤੇਰਾ ਦੇਖ ਲਿਆ ਹੋਣਾ ਹਾਲ।
ਬਹੁਤ ਵਧੀਆ ਮਜ਼ਬੂਤ ਲੱਗਿਆ ਨਾ,
ਉਰੇ ਵਾਲੀ ਪੀਣਾ,
ਸਪੋਰਟ ਵੀ ਹੈਗੀ ਆ ਪਿੱਛੇ ਇਹਦੇ।
ਉਰੇ ਵਾਲੀ ਪੀ, ਕਾਫੀ ਨਾ ਕੱਢੀ ਆਏ ਉਹਦੀ ਕੱਢ ਕੇ ਹੋਈ ਲੱਗੀ ਹੈ। ਇਹ ਰਾਤ ਨੂੰ ਚਾਹ ਨਾ ਪੀਂਦੇ ਹੋਈ ਹੈ। ਚਲੋ ਜੀ, ਆ ਜਾਓ ਜੀ। ਲੋ ਬਾਬਾ ਜੀ, ਅੰਦਰ ਕਹਿ ਦੋ ਫੋਟੋ ਕਰਨੇ ਨੂੰ ਮੁੰਡੇ ਨੂੰ।
ਇਹਦੀ ਫੋਟੋ ਖਿੱਚਣੀ ਹੈ।
ਹਾਂਜੀ, ਤਾਂ ਹੀ ਆਰਸੀ ਆਉਣੀ ਹੈ ਜੀ।
ਥੋੜੇ ਟਾਈਮ ਦੀ ਹੋਰ ਜ਼ਿੰਦਗੀ ਰਹਿ ਗਈ ਸੀ, ਕਰ ਲੈਣ ਦੇ।
ਜਿਹੜਾ ਆਸ ਦਾ ਇਹਦਾ 8000 ਰੁਪਏ ਦਾ ਫਰਕ ਤਾਂ ਹੈ। ਟੌਰ ਇਹਦੀ ਬਹੁਤ ਹੈ ਮੋਟਰਸਾਈਕਲ ਦੀ, ਇੰਜਣ ਉਂਜਣ ਸਾਰਾ ਕੁਛ ਇੱਕੇ ਹੈ, ਮੈਂ ਥੋੜ੍ਹਾ ਜਿਹਾ ਉਹਦਾ ਹੀ ਫਰਕ ਹੈ। ਮੋਟਰਸਾਈਕਲ ਉਹ ਵੀ ਵਧੀਆ ਵੀ ਠੀਕ ਆ, ਆਪਣੀ ਆਪਣੀ ਜਗ੍ਹਾ ਸਾਰੇ ਸੈੱਟ ਹੈ ਇਹ। ਚਲੋ ਫਿਰ ਆਪਣੇ ਪਲੇਟਾਂ ਭਾਈ ਵੀ ਲੱਗ ਅੱਜ। ਹੁਣ ਆਰਸੀ ਆ ਕਹਿੰਦੇ ਘਰਾਂ ਆਊਗੀ ਬਣ ਕੇ। ਇਹਦੇ ਵੈਸੇ ਨੰਬਰ ਲੱਗਿਆ ਵਾ ਕਹਿੰਦੇ, ਨੰਬਰ ਇਹਦਾ ਵੀ ਲੱਗਿਆ ਵਾ, ਉਹਦਾ ਵੀ ਲੱਗਿਆ ਵਾ ਨੰਬਰ। ਇਹ ਜਿਹੇ ਲੇਜ਼ਰ ਦਾ ਸਵਾਦ ਹੈ ਘੁੱਬਲ ਚ ਮਾਰਨੇ ਦਾ, ਪਰ ਹੁਣ ਕੰਮ ਬਹੁਤ ਘੱਟ ਗਿਆ। ਮਸ਼ੀਨਰੀ ਹੈਗੀ ਮਹਿੰਗੀ, ਅਗਲੇ ਨੇ ਖਰਚਾ ਕਰਿਆ ਵਾ। ਹੁਣ ਦੇਖਿਆ ਕੰਮ ਬਹੁਤ ਘੱਟ ਆ, ਸਲਿੱਪ ਮਾਰਦਾ ਟਰੈਕਟਰ ਇਹਦੇ। ਮੈਂ ਕਹਿੰਦਾ ਕਰਾਹ ਵੱਜਿਆ ਵੀ ਨਹੀਂ ਕਦੇ ਖੇਤ 'ਚ।
ਕਿਹੜੀ ਜਗ੍ਹਾ ਫਰੀ ਹੋ ਜਿਹੜਾ ਟਾਈਮ ਲੱਗੂਗਾ ਉਰੇ ਜ਼ਰੂਰ। ਉੱਚਾ ਨੀਵਾਂ ਵਿੱਚ ਖੇਤ ਬਹੁਤ ਹੈ। ਜਿੰਨੇ ਨੂੰ ਹੱਥ 'ਚ ਟਿਕਣ ਲੱਗਦਾ, ਇੰਨੇ ਨੂੰ ਵੱਜ ਜਾਣਾ ਕੜਾ। ਇੱਕ ਪਾਸੇ ਹੀ ਬੈਠਾ ਦੋਵੇਂ ਲੱਤਾਂ ਕਰੀ, ਦੋ ਹੀ ਲੱਤ ਤੇ ਕੰਮ ਲੈਂਦਾ। ਜਿਹੜੀ ਠੀਕ ਹੈ, ਇੱਕ ਦੁਖਦੀ ਹੈ ਜਿਹੜੀ ਲੱਤ ਬਾਈ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।